ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਵੀ ਅਕਾਲੀ ਦਲ ਦੇ ਵਿੱਚ ਵਾਪਸ ਆ ਗਏ ਨੇ ਔਰ ਬੜੇ ਕਹਿ ਲਓ ਕਿ ਭਰਵੇਂ ਤਰੀਕੇ ਨਾਲ ਸੁਖਬੀਰ ਬਾਦਲ ਸਾਹਿਬ ਹੋਰਾਂ ਨੇ ਉਹਨਾਂ ਦਾ ਸਵਾਗਤ ਵੀ ਕੀਤਾ। ਪਰ ਨਾਲ ਨਾਲ ਉਹਨਾਂ ਦੀ ਜਿਹੜੀ ਨੂੰਹ ਰਾਣੀ ਪਰਮਪਾਲ ਕੌਰ, ਜਿਹੜੇ ਮਲੂਕਾ ਜੀ ਨੇ, ਉਹ ਆਪਾਂ ਨੂੰ ਪਤਾ ਜਿਵੇਂ ਉਹ BJP ਦੇ ਵਿੱਚ ਨੇ, ਉਹ ਥੋੜ੍ਹਾ ਜਿਹਾ ਅਜੇ ਵੀ ਉਸੇ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਉਹੀ ਗੱਲਾਂ ਕਰ ਰਹੇ ਨੇ ਕਿ ਨਹੀਂ, ਅਕਾਲੀ ਦਲ ਆਪਣੇ ਆਪ ਵਾਸਤੇ ਜਾਂ ਅਕਾਲੀ ਪਰਿਵਾਰ ਜਿਹੜਾ ਹੈ ਬਾਦਲ ਸਾਹਿਬ ਹੋਰਾਂ ਦਾ, ਉਹ ਆਪਣੇ ਆਪ ਬਾਰੇ ਹੀ ਸੋਚ ਰਿਹਾ। ਕੀ ਇਹ ਜਿਹੜੀ ਸ਼ਸ਼ੋਪੰਜ ਚੱਲ ਰਹੀ ਹੈ?
ਗੱਲ ਤੁਸੀਂ ਸ਼ੁਰੂ ਕੀਤੀ ਹੈ ਸਿਕੰਦਰ ਸਿੰਘ ਮਲੂਕਾ ਹੋਰਾਂ ਦੀ। ਠੰਡਲ ਫਿਰ ਜੋਸ਼ ਯਾਨੀ ਠੰਡਲ ਪਹਿਲਾਂ ਮਤਲਬ ਕਿ ਕਹਿ ਸਕਦੇ ਹੋ ਉਹਨੂੰ ਆਪਾਂ ਹੁਣ, ਹਾਂਜੀ, ਥੋੜਾ ਮਤਲਬ ਕਿ ਠੰਡਾ ਕੰਮ ਚੱਲ ਰਿਹਾ ਸੀਗਾ, ਜੋਸ਼ੀ ਜੀ ਆਏ ਤਾਂ ਜੋਸ਼ ਹੋ ਗਿਆ।
ਜੀ, ਠੰਡੇ ਸੁਭਾਅ ਵਾਲੇ ਥੋੜ੍ਹੇ ਜਿਵੇਂ ਕਹਿ ਲਈਏ। ਹੂੰ ਹੂੰ ਜੀ।
ਹੁਣ ਮਲੂਕਾ ਆਏ ਆ
ਹੂੰ
ਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਹਿ ਲਓ ਕਿ ਮਲੂਕ ਜੇ ਪ੍ਰਧਾਨ ਸੀਗੇ, ਹੁਣ ਕਿਤੇ ਨਾ ਕਿਤੇ ਮਜ਼ਬੂਤ ਆਪਣੇ ਆਪ ਨੂੰ ਦੇਖ ਰਹੇ ਹੋਣਗੇ ਕਿ ਇੱਕ ਦਿਨ ਹੋ ਸਕਦੇ ਆ।
ਜੀ, ਮਹਿਸੂਸ ਕਰ ਰਹੇ ਨੇ। ਜੀ।
ਬਹਰਹਾਲ ਗੱਲ ਇਹ ਆ ਕਿ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਚ ਤੇ ਹੈਗੇ ਸੀਗੇ, ਸਾਰੇ ਅਕਾਲੀ ਦਲ ਚ ਹੀ ਨੇ, ਅਕਾਲੀ ਦਲ ਬਾਦਲ।
ਹਾਂਜੀ ਹਾਂਜੀ, ਬਿਲਕੁਲ।
ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਨੁਮਾਇੰਦਗੀ ਤੁਸੀਂ ਪ੍ਰਵਾਨ ਕਰਦੇ ਹੋ ਕਿ ਨਹੀਂ?
ਹੂੰ।
ਹੈ ਤੇ ਸਾਰੇ ਅਕਾਲੀ ਆ,
ਹਾਂ, ਬਸ ਮਸਲਾ ਇੰਨਾ ਕੁ ਸੀ ਵੈਸੇ ਤਾਂ ਪਹਿਲਾਂ ਵੀ।
ਮਤਲਬ ਕਿ ਕੋਈ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਧੜੇ 'ਚ ਹੈ, ਕੋਈ ਕਿਸੇ 'ਚ, ਕੋਈ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੇ ਧੜੇ 'ਚ ਹੈ, ਤੇ ਸਾਰੇ ਅਕਾਲੀ ਆ ਨਾ।
ਅਕਾਲੀ ਹੈ ਜੀ।
ਤਾਂ ਕੌਣ ਕਿਸ ਦੀ ਨੁਮਾਇੰਦਗੀ ਕਬੂਲ ਕਰਦਾ, ਮੇਨ ਗੱਲ ਇਹ ਹੁੰਦੀ ਹੈ।
ਹੂੰ।
ਹੁਣ ਦੂਜੀ ਗੱਲ ਕਿ ਦੇਖੋ, ਭੁੰਦੜ ਸਾਹਿਬ ਦਾ ਵੀ ਬਿਆਨ ਆ ਗਿਆ ਇਸ ਬਾਬਤ ਕਿ ਭਾਈ ਅਲਾਇੰਸ ਹੋ ਸਕਦਾ ਹੈ, ਬਟ ਇਹ ਆ ਕਿ ਅਸੀਂ ਵੱਡੇ ਭਰਾ ਦੀ ਭੂਮਿਕਾ 'ਚ ਰਵਾਂਗੇ ਤੇ ਕੁਝ ਪੰਜਾਬ ਦੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਬਗੈਰ ਗੱਲ ਨਹੀਂ ਬਣਨੀ।
ਜੀ। ਹੂੰ।
ਮਤਲਬ ਕਿ ਭੁੰਦੜ ਸਾਹਿਬ ਨੇ ਕੱਲ ਇਦਾਂ ਦੇ ਬਿਆਨ ਦਿੱਤੇ ਆ। ਹੁਣ ਸਿਕੰਦਰ ਸਿੰਘ ਮਲੂਕਾ ਜਿਹੜੇ ਆ ਉਹ ਤੇ ਐਲਾਨੀਆਂ ਇਸ ਗੱਠਜੋੜ ਦੀ ਹਮਾਇਤ ਦੇ ਵਿੱਚ ਰਹੇ ਨੇ ਕਿ ਭਾਈ ਸਾਨੂੰ ਇਹ ਗੱਠਜੋੜ ਜਿਹੜਾ ਹੈ ਉਹ ਆਪਦੀ ਤੇ ਪੰਜਾਬ ਦੀ ਭਲਾਈ ਹਿੱਤ ਕਰ ਲੈਣਾ ਚਾਹੀਦਾ।
ਜੀ ਜੀ। ਹੂੰ। ਜੀ ਜੀ।
ਹੁਣ ਜਿੱਥੋਂ ਤੱਕ ਤਾਲੁਕ ਹੈ ਨਾ ਕਿ ਉਹਨਾਂ ਦੀ ਨੂੰਹ ਪਰਮਪਾਲ ਕੌਰ ਜੀ ਜਿਹੜੇ ਬਹੁਤ ਬਈ ਕਿਸੇ ਸਮੇਂ ਕਹਿ ਲਓ ਯੰਗ ਉਮਰ ਦੇ ਵਿੱਚ ਬੜੇ ਟੈਲੈਂਟਡ ਰਹੇ ਨੇ। ਮੈਂ ਇਹਨਾਂ ਬਾਰੇ ਦੱਸਿਆ ਸੀਗਾ ਜਦੋਂ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ ਕਿ ਉਹਨਾਂ ਸਮਿਆਂ 'ਚ, ਜਿਨ੍ਹਾਂ ਸਮਿਆਂ 'ਚ ਆਪਣੇ ਕੁੜੀਆਂ ਪੜ੍ਹਾਈ ਲਿਖਾਈ 'ਚ ਇੰਨਾ ਜ਼ਿਆਦਾ ਨਹੀਂ, ਅੱਜ ਤੋਂ ਹੁਣ ਬਹੁਤ ਅੱਗੇ ਵੱਧ ਗਿਆ ਜ਼ਮਾਨਾ, ਕਿ ਇਹ ਬਹੁਤ ਤਗੜਾ ਟੈਲੈਂਟ ਸੀਗਾ ਬੀਬੀ 'ਚ, ਅੱਗੇ ਆਈ, ਬਹੁਤ ਪੜ੍ਹੇ ਲਿਖੇ।
ਜੀ। ਹੂੰ। ਜੀ। ਹੂੰ। ਬਹੁਤ ਹੀ ਪੜ੍ਹੇ ਲਿਖੇ ਨੇ, ਬਹੁਤ ਹੀ।
ਤੋਂ ਕਹਿਣ ਦਾ ਭਾਵ ਇਹ ਆ ਕਿ ਇਹ ਬੋਲੇ ਨੇ ਕਿ ਭਾਈ ਹੁਣ ਦੇਖੋ ਅਕਾਲੀ ਦਲ ਖਤਮ ਹੋ ਗਿਆ, ਇਹ ਹੁਣ ਚਾਰਾ ਮਾਰਦੇ ਆ ਕਿ ਭਾਜਪਾ ਦੇ ਨਾਲ ਗੱਠਜੋੜ ਕਰ ਲਈਏ, ਇਹਨਾਂ ਨੇ ਕੀਤਾ ਕੀ ਆ, ਬਾਦਲ ਪਰਿਵਾਰ ਨੇ ਆਪਣਾ ਵਿਕਾਸ ਕੀਤਾ।
ਹੂੰ। ਜੀ।
ਗੱਲਾਂ ਤਿੱਖੀਆਂ ਕਹੀਆਂ ਨੇ ਬੀਬੀ ਪਰਮਪਾਲ ਕੌਰ ਜੀ ਨੇ।
ਹੂੰ। ਜੀ ਜੀ।
ਤੇ ਤੁਹਾਨੂੰ ਪਤਾ ਇਹਨਾਂ ਨੇ ਤੇ ਇਲੈਕਸ਼ਨ ਲੜਿਆ ਬਾਦਲ ਫੈਮਿਲੀ ਦੇ ਖਿਲਾਫ, ਅੱਛੀਆਂ ਖਾਸੀਆਂ ਵੋਟਾਂ ਲੈ ਗਏ ਸਨ ਭਾਜਪਾ ਵਾਲੇ।
ਹੂੰ ਹੂੰ। ਜੀ।
ਮੇਰੇ ਖਿਆਲ ਦੇ ਨਾਲ ਲੱਖਾ ਸਿਧਾਣਾ ਵੀ ਸ਼ਾਇਦ ਇਲੈਕਸ਼ਨ 'ਚ ਸੀਗਾ ਉਸ ਵੇਲੇ, ਤਾਂ ਇਧਰੋਂ ਪਰਮਪਾਲ ਕੌਰ, ਤਾਂ ਵੋਟਾਂ ਬਰਾਬਰ ਜਿਹੀ ਸੀਗੀਆਂ ਮੇਰੇ ਖਿਆਲ ਦੇ ਨਾਲ, ਥੋੜਾ ਬਹੁਤਾ ਫਰਕ ਹੋਏਗਾ, ਗੂਗਲ ਕਰ ਲੈਣਾ।
ਜੀ। ਹੂੰ
ਹੁਣ ਜਿਹੜੀ ਗੱਲ ਇਹ ਆ, ਇਸ ਤੋਂ ਇਲਾਵਾ ਇੱਕ ਬਿਆਨ ਇਸੇ ਤਰ੍ਹਾਂ ਦਾ ਬਲੀਏਵਾਲ ਜੀ ਦਾ ਆਇਆ। ਬਲੀਏਵਾਲ ਪਹਿਲਾਂ ਕਾਂਗਰਸ ਦੇ ਸਪੋਕਸਪਰਸਨ ਸਨ, ਕੈਪਟਨ ਫੈਮਿਲੀ ਦੇ ਉਹ ਨਜ਼ਦੀਕ ਨੇ ਤੇ ਉਹ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ ਸੀ।
ਹੂੰ
ਹੁਣ ਬਲੀਏਵਾਲ ਵੀ ਇਦਾਂ ਦੀ ਉਹ ਗੱਲ ਕਰ ਰਹੇ ਸੀਗੇ ਕਿ ਦੇਖੋ ਜੀ, ਅਸੀਂ ਗੱਠਜੋੜ ਨਹੀਂ ਕਰਾਂਗੇ, ਅਸੀਂ ਇਕੱਲੇ ਇਲੈਕਸ਼ਨ ਲੜਾਂਗੇ, ਫਲਾ ਫਲਾ ਫਲਾ।
ਹੂੰ
ਇੱਦਾਂ ਲੱਗਦਾ ਆ ਕਿ ਜਿੱਦਾਂ ਇਹ ਲੀਡਰ ਜਿਹੜੇ ਆ ਨਾ, ਇਹ ਮਤਲਬ ਕਿ ਬੁਲਵਾਏ ਜਾ ਰਹੇ ਆ।
ਹੂੰ
ਹੁਣ ਮੈਂ ਸਾਰੀਆਂ ਗੱਲਾਂ ਤੁਹਾਨੂੰ ਕੋਟ ਕਰਕੇ ਦੱਸੀਆਂ ਤਾਂ ਉਹ ਇਸੇ ਕਰਕੇ ਦੱਸੀਆਂ ਕਿ ਭੂੰਦੜ ਸਾਹਿਬ ਕਹਿ ਰਹੇ ਕਿ ਅਸੀਂ ਵੱਡੇ ਭਰਾ ਦੀ ਭੂਮਿਕਾ 'ਚ ਹੀ ਰਵਾਂਗੇ।
ਜੀ ਜੀ ਬਿਲਕੁਲ, ਨਾਲ ਵੀ ਆ ਤੇ ਵਿੱਚ ਵੀ ਨਹੀਂ ਆਉਣਾ।
ਓਬਵੀਅਸ ਹੈ ਕਿ ਦੇਖੋ ਤੇ ਜਦੋਂ ਟੇਬਲ, ਹੁਣ ਤੁਸੀਂ ਬਿਹਾਰ ਦੀ ਰਾਜਨੀਤੀ ਨੂੰ ਲੈ ਲਓ, ਬਿਹਾਰ 'ਚ ਕੀ ਰੌਲਾ?
ਹੂੰ
ਬਿਹਾਰ 'ਚ ਰੌਲਾ ਇਹੀਓ ਆ, ਨੀਤਿਸ਼ ਕਹਿੰਦਾ ਵੀ ਮੈਨੂੰ ਅੱਧ ਦਿਓ ਟਿਕਟਾਂ ਦਾ, ਬਾਕੀ ਤੁਸੀਂ ਆਪਸ 'ਚ ਵੰਡ ਲਓ।
ਜੀ।
ਤੇ ਉਹਨੂੰ ਪਤਾ ਵੀ ਜੇ ਮੈਂ ਘੱਟ ਤੇ ਗਿਆ, ਉਹਨਾਂ ਘੱਟ 'ਚੋਂ ਇਹਨਾਂ ਨੇ ਅੱਧੀਆਂ ਸੀਟਾਂ ਮੇਰੀਆਂ ਹਰਵਾ ਦੇਣੀਆਂ, ਆਪਦੇ ਬੰਦੇ ਖੜੇ ਕਰਾ ਕੇ ਜਾਂ ਆਪਦਾ ਜੁਗਾੜ ਲਾ ਕੇ ਮੈਨੂੰ ਬਿਲਕੁਲ ਮਿੱਟੀ ਕਰ ਦੇਣਗੇ।
ਹੂੰ ਜੀ ਬਿਲਕੁਲ।
ਮਤਲਬ ਕਿ ਇਹ ਟੇਬਲ ਤੇ ਜਦੋਂ ਇਸ ਤਰ੍ਹਾਂ ਅਲਾਇੰਸ ਦੀ ਰਾਜਨੀਤੀ ਆਉਂਦੀ ਆ, ਇਹ ਜੋੜ ਤੋੜ ਚੱਲਦੇ ਨੇ, ਮਾਇਨੇ ਰੱਖਦੇ ਆ।
ਜੀ। ਹੂੰ
ਤਾਂ ਕਈ ਵਾਰ ਇਹ ਹੁੰਦਾ ਕਿ ਇਸ ਤਰ੍ਹਾਂ ਦੇ ਲੀਡਰ ਅੱਜ ਬੋਲ ਰਹੇ ਆ, ਕੋਈ ਜਾਖੜ ਸਾਹਿਬ ਤਾਂ ਬੋਲੇ ਨਹੀਂ, ਕੋਈ ਮਤਲਬ ਕਿ ਹੋਰ ਭਾਜਪਾ ਦਾ ਬਹੁਤ ਵੱਡਾ ਲੀਡਰ ਤਾਂ ਬੋਲਿਆ ਨਹੀਂ।
ਜੀ।
ਇਦਾਂ ਦੇ ਲੀਡਰ ਬੋਲਿਆਂ ਦਾ ਇਹ ਹੁੰਦਾ ਕਿ ਇੱਕ ਤੇ ਦਬਾਅ ਬਣਿਆ ਰਹਿੰਦਾ, ਉਦਾਂ ਜੇ ਵੱਡੇ ਪੱਧਰ ਤੇ ਉੱਤੋਂ ਕੋਈ ਫੈਸਲਾ ਹੋ ਗਿਆ, ਫਿਰ ਇਹਨਾਂ ਬਿਆਨਾਂ ਦਾ ਮਾਇਨਾ ਕੋਈ ਨਹੀਂ ਹੁੰਦਾ।
ਹੂੰ ਜੀ।
ਫਿਰ ਇਹਨਾਂ ਨੇ ਹਾਂ ਭਰਦੇ ਰਹਾਂਗੇ ਤੇਰੇ ਹਾਂ ਵਿੱਚ ਹਾਂ, ਫਿਰ ਉਹ ਇਦਾਂ ਦਾ ਹਿਸਾਬ ਕਿਤਾਬ ਹੋ ਜਾਂਦਾ।
ਹੂੰ ਉਨੀ ਦੇਰ ਤੱਕ ਤਾਂ ਹਾਜ਼ਰੀ ਹਾਂ ਵਾਲਾ ਕੰਮ ਹੁੰਦਾ। ਜੀ ਜੀ।
ਤੋ ਇਸ ਤਰ੍ਹਾਂ ਵੀ ਰਾਜਨੀਤੀ 'ਚ ਚੱਲਦਾ ਹੈ।
ਹੂੰ
ਉੱਦਾਂ ਅਕਾਲੀ ਸ਼ੁਭ ਸੰਕੇਤ ਮੰਨਦੇ ਆ ਕਿ ਠੀਕ ਆ। ਉਹ ਤੇ ਮੈਂ ਇੱਕ ਦਿਨ ਸਿਕੰਦਰ ਸਿੰਘ ਮਲੂਕਾ ਦੀ ਪੋਸਟ ਪਾਈ ਤੇ ਥੱਲੇ ਇੱਕ ਅਕਾਲੀ ਕਮੈਂਟ ਕਰਨ ਡਿਆ ਸੀ, ਉਹ ਕਹਿੰਦਾ ਭਰਾਵਾ ਨਾ ਬੋਲ, ਸਾਨੂੰ ਇਕੱਠੇ ਹੋ ਲੈਣ ਦੇ।
ਜੀ।
ਮਤਲਬ ਕਿ ਇਹਨਾਂ ਦੇ ਕੈਡਰ ਦੇ ਵਿੱਚ ਵੀ ਕਿਤੇ ਨਾ ਕਿਤੇ ਖੁਸ਼ੀ ਹੈ।
ਹੂੰ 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 ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਕੁਛ ਲੋਕ ਕਹਿ ਰਹੇ ਨੇ, ਪ੍ਰਦੀਪ ਸਿੰਘ ਔਲਖ ਜੀ ਕਹਿ ਰਹੇ ਨੇ ਕਿ ਕੀ ਲੋਕ ਮਾਫ ਕਰਨਗੇ, ਕਹਿੰਦੇ ਦੁਬਾਰਾ ਜੁੜਨਗੇ। ਔਰ ਇੱਕ ਮਿੱਤਰ ਹੋਰ ਵੀ ਕਹਿ ਰਹੇ ਸੀਗੇ ਕਿ ਕਹਿੰਦੇ ਨੇਤਾ ਤੇ ਜੁੜ ਰਹੇ ਨੇ, ਵੱਡੀ ਗੱਲ ਇਹ ਹੈ ਕਿ ਲੋਕ ਦੁਬਾਰਾ ਕਹਿੰਦੇ ਜੁੜਨਗੇ ਕਿ ਨਹੀਂ ਇਹਨਾਂ ਦੇ ਨਾਲ। ਅਤੇ ਇੱਕ ਮਿੱਤਰ ਜਗਤਾਰ ਸਰਾਂ ਜੀ ਭਾਈ ਇੱਕ ਸ਼ੇਅਰ ਭੇਜ ਰਹੇ ਨੇ, ਕਹਿੰਦੇ ਯੂੰ ਤਾਂ ਕੋਈ ਬੇਵਫਾ ਨਹੀਂ ਹੋਤਾ, ਕੁਛ ਤੋਂ ਮਜਬੂਰੀਆਂ ਰਹੀ ਹੋਂਗੀ। ਹਾਂਜੀ, ਕੁਛ ਮਜਬੂਰੀਆਂ ਹੁੰਦੀਆਂ ਨੇ ਕਈ ਵਾਰੀ, ਅਤੇ ਫਿਰ ਕਈ ਵਾਰੀ ਕੁਛ ਲੋੜਾਂ ਹੁੰਦੀਆਂ ਨੇ, ਜੇ ਵਾਪਸ ਮੁੜ ਕੇ ਆਉਣਾ ਹੋਵੇ ਜ਼ਰੂਰਤਾਂ ਵੀ ਹੁੰਦੀਆਂ ਨੇ।
ਦੇਖੋ ਲੋੜਾਂ ਜਿੱਥੋਂ ਤੱਕ ਨੇ, ਮਜਬੂਰੀਆਂ ਜਿੱਥੋਂ ਤੱਕ, ਉਹ ਕੀ ਆ,
ਜੀ।
ਕਿ ਤੁਹਾਨੂੰ ਪਤਾ ਇੱਕ ਦੌਰ ਹੁਣ ਵੀ ਸ਼ਾਇਦ ਹੋਏਗਾ, ਹੁਣ ਘੱਟ ਬੱਸਾਂ ਬੁੱਸਾਂ ਦਾ ਸਫ਼ਰ ਕੀਤਾ। ਅੱਗੇ ਅਸੀਂ ਜ਼ਿਆਦਾ ਸਫ਼ਰ ਬੱਸਾਂ 'ਚ ਹੀ ਕਰਦੇ ਸੀ ਲੋਕ ਤੇ ਵੇਂਹਦੇ ਹੁੰਦੇ ਸਾਂ ਕਿ ਬੱਸ ਲੱਗਣੀ ਕਾਊਂਟਰ ਤੇ, ਤੇ ਸੀਟਾਂ ਮੱਲਣ ਵਾਸਤੇ ਕਿਸੇ ਨੇ ਚਲਾਵਾਂ ਅਖਬਾਰ ਸੁੱਟ ਦੇਣਾ, ਕਿਸੇ ਨੇ ਸਾਫਾ ਸੁੱਟ ਦੇਣਾ, ਯਾਦ ਆ?
ਜੀ। ਹੂੰ। ਬਿਲਕੁਲ ਜੀ।
ਉਹਦਾ ਵੀ ਸੀਟ ਮੱਲ ਲਈ, ਲੜ ਪੈਂਦੇ ਸੀ ਲੋਕ ਕਿ ਇਹ ਸੀਟ ਮੇਰੀ ਆ।
ਹੂੰ ਹੂੰ। ਜੀ।
ਯਾਨੀ ਕਈਆਂ ਨੂੰ ਅਖਬਾਰ ਪੜ੍ਹਨਾ ਨਹੀਂ ਸੀ ਆਉਂਦਾ, ਅਖਬਾਰ ਲੈ ਕੇ ਹੱਥ 'ਚ ਰੱਖਦੇ ਸੀ ਵੀ ਸੀਟ ਮੱਲੀ ਜਾ।
ਸੀਟ ਹੀ ਮੱਲੀ ਜਾਵੇ। ਹਾਂਜੀ।
ਇੱਦਾਂ ਹੀ ਇਹ ਵੀ ਸੀਟ ਮੱਲਣ ਵਾਲਾ ਹਿਸਾਬ ਕਿਤਾਬ ਹੁੰਦਾ ਹੈ ਕਿ 27 ਨੇੜੇ ਆ, ਜੋ ਫੈਸਲਾ ਕਰਨਾ ਕਰਕੇ ਕਿ ਉੱਥੇ ਹੁਣ ਜਿੱਦਾਂ ਰਾਮਪੁਰਾ ਫੂਲ ਕਾਂਗੜ ਸਾਹਿਬ ਗਏ ਭਾਜਪਾ 'ਚ, ਆ ਪਿੱਛੇ ਜੇ ਉਹਨਾਂ ਦੀ ਆਡੀਓ ਇੱਕ ਬੜੀ ਵਾਇਰਲ ਹੋਈ ਸੀਗੀ ਕਥਿਤ, ਤਾਂ ਕਾਂਗੜ ਸਾਹਿਬ ਜਦੋਂ ਗਏ ਤੇ ਇੱਥੇ ਹਰਬੰਸ ਜਲਾਲ ਹੋਰਾਂ ਦਾ ਦੋਹਤਾ ਜਸ਼ਨ ਚਹਿਲ ਜਿਹੜਾ ਉਹ ਐਕਟਿਵ ਹੋ ਗਿਆ ਮੁੰਡਾ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਹੁਣ ਤੁਸੀਂ ਦੇਖੋ ਉਹ ਵਾਪਸ ਆ ਗਿਆ ਤੇ ਹੁਣ ਰੌਲਾ ਪੈ ਗਿਆ ਨਾ।
ਤੂੰ ਇੱਕ ਕੁੜੀ ਮੈਂ ਬਹਿਨੀ ਜੀ। ਹੂੰ।
ਇਸ ਤਰ੍ਹਾਂ ਹੀ ਜੇ ਤੁਸੀਂ ਵੇਖੋਗੇ ਤਾਂ ਹੁਣ ਰਾਮਪੁਰਾ ਫੂਲ ਆ, ਤਾਂ ਮਲੂਕਾ ਸਾਹਿਬ ਨੇ ਵੇਖਿਆ ਹੋਵੇਗਾ ਕਿ ਭਾਈ ਆਪਾਂ ਵੀ ਆਪਦਾ ਵੇਖੀਏ, ਵਿਚਾਰ ਕਰੀਏ ਕਿ ਕੱਲ੍ਹ ਨੂੰ ਇੱਥੋਂ ਅਕਾਲੀਆਂ ਨੇ ਕੋਈ ਬੰਦਾ ਐਕਟਿਵ ਕਰ ਲਿਆ, ਫਿਰ ਉੱਥੇ ਜਾਣ ਦਾ ਫਾਇਦਾ ਕੀ ਆ, ਫਿਰ ਜੇ ਉਹ ਰੁੱਸੂਗਾ ਤਾਂ ਮੇਰਾ ਹੀ ਨੁਕਸਾਨ ਹੋਣਾ।
ਹੂੰ। ਜੀ। ਜੀ।
ਸੋ ਇਸ ਕਰਕੇ ਸੀਟਾਂ ਮੱਲਣ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ ਸੁਖਮ ਸਾਹਿਬ।
ਪਹਿਲਾਂ ਹੀ ਥੋੜ੍ਹਾ ਜਿਹਾ ਅਗਲਾ ਵੇਖਦਾ ਵੀ ਜਿੱਥੇ ਜੇ ਕਹਿ ਲਓ ਕਿ ਮੌਕਾ ਲੱਗਦਾ ਸੈੱਟ ਹੋਈਏ ਇੱਕ ਵਾਰੀ, ਫਿਰ ਬਾਅਦ 'ਚ ਵੇਖਾਂਗੇ।
ਹਾਂਜੀ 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 ਹਾਂਜੀ।
ਲਓ ਜੀ, ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਜਦੋਂ ਗੱਠਜੋੜ ਹੋਣ ਲੱਗਿਆ ਤਾਂ ਬਲੀਏ ਵਾਲੇ ਨੂੰ ਵੀ ਕਹਿੰਦੇ ਪਰਮਪਾਲ ਹੋਰਾਂ ਨੂੰ ਵੀ ਪੁੱਛਣਾ ਪੈਣਾ ਕਹਿੰਦੇ। ਤੇ
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਨਾ ਕਿ ਰਾਜਨੀਤੀ ਹੈ ਜੀ, ਇਹਦੇ 'ਚ ਕੁਝ ਚੀਜ਼ਾਂ ਕੁਹਾਈਆਂ ਵੀ ਜਾਂਦੀਆਂ ਨੇ ਤੇ ਕੁਝ ਚੀਜ਼ਾਂ ਫਿਰ ਕਈਆਂ ਜਿਹੜੀਆਂ ਉਹ ਇੱਕ ਵੇਲੇ ਜਾ ਕੇ ਬੇਅਰਥ ਹੋ ਜਾਂਦੀਆਂ ਨੇ, ਉਹਨਾਂ ਦਾ ਕੋਈ ਅਰਥ ਨਹੀਂ ਰਹਿ ਜਾਂਦੇ।
ਹੂੰ। ਜੀ। ਉਹ ਇਹ ਹੈ ਕਿ ਜਦੋਂ ਖਾਲੀ ਥਾਂ 'ਚ ਤੁਸੀਂ ਕੋਈ ਗੱਲ ਕਹਿ ਰਹੇ ਹੋ ਤਾਂ ਛੋਟੀ ਜਿਹੀ ਡਲੀ ਵੀ ਖੂਹ ਦੇ ਵਿੱਚ ਕਹਿੰਦੇ ਖੜਕਾ ਕਰਦੀ ਹੈ ਅਤੇ ਫਿਰ ਬਾਅਦ ਦੇ ਵਿੱਚ ਮੌਕੇ ਦੇ ਵਿੱਚ ਉਹ ਵੀ ਨਹੀਂ ਕਰਦੀ। ਖੈਰ ਚਲੋ, ਮਿੱਤਰ ਕਹਿ ਰਹੇ ਨੇ ਕਿ ਭਾਈ ਮਾਨ ਸਾਹਿਬ ਤੇ ਕਹਿੰਦੇ ਸੀਗੇ ਵੀ ਨਹੀਂ ਵਾਪਸ ਆਉਂਦੇ, ਕੰਗ ਸਾਹਿਬ ਕਹਿ ਰਹੇ ਨੇ ਕਿ ਕਾਂਗਰਸ ਵਾਪਸ ਨਹੀਂ ਆਉਂਦੀ, ਕਾਂਗਰਸ ਮੁਕਤ ਭਾਰਤ ਹੋ ਰਿਹਾ। ਅਤੇ ਦੇਖੋ ਜੀ ਹੁਣ ਇਹ ਤੇ <laughs> ਕੁਛ ਅੰਦਾਜ਼ੇ ਨੇ, ਕੁਛ ਇੰਤਜ਼ਾਰ।
ਸਮਾਂ ਦੇਖੋ, ਸਮਾਂ ਬੜਾ ਬਲਵਾਨ ਹੈ ਜੀ। ਵੇਖੋ ਕਿਹਦਾ ਅਸਰ ਜ਼ਿਆਦਾ ਹੁੰਦਾ, ਕਿਹਦਾ ਅਸਰ ਘੱਟ ਹੁੰਦਾ।
ਜੀ। ਹੂੰ।
ਹਾਲੇ ਤਾਂ ਪ੍ਰੈਡਿਕਸ਼ਨ ਵੈਸੇ ਵੀ ਕਿਸੇ ਚੀਜ਼ ਨੂੰ ਲੈ ਕੇ ਨਹੀਂ ਹੋਣੀ ਚਾਹੀਦੀ ਮੇਰੇ ਖਿਆਲ ਦੇ ਨਾਲ, ਬਹੁਤ ਸਮਾਂ ਅਜੇ ਬਾਕੀ ਆ। ਬਾਕੀ ਹਸ਼ਰ 'ਚ ਆਪਾਂ ਦੇਖੀਏ ਤਾਂ ਬਹੁਤ ਸਾਰੀਆਂ ਪਾਰਟੀਆਂ ਇੱਦਾਂ ਦੀਆਂ, ਜਿਹੜਾ ਚੰਦਰ ਬਾਬੂ ਨਾਇਡੂ ਆ,
ਹੂੰ।
ਜਗਨ ਮੋਹਨ ਰੈਡੀ ਹੋਰਾਂ ਨੇ ਇਹਨੂੰ ਰਗੜ ਕੇ ਰੱਖਤਾ ਸੀਗਾ, ਧੋਤਾ ਸੀਗਾ, ਲੋਕਾਂ ਨੇ ਨਕਾਰਤਾ ਬਿਲਕੁਲ ਆਂਧਰਾ 'ਚ, ਠੀਕ ਹੈ ਨਾ ਜੀ, ਅੱਜ ਤੋਂ ਕੋਈ 5-6 ਸਾਲ ਪਹਿਲਾਂ।
ਜੀ। ਹੂੰ।
ਹੁਣ ਜੇ ਤੁਸੀਂ ਵੇਖੋਗੇ ਤੇ ਇੱਥੋਂ ਭੱਜ ਗਿਆ, ਮੋਦੀ ਹੋਰਾਂ ਨਾਲ ਭੱਜ ਗਿਆ, ਯਾਨੀ ਬਿਲਕੁਲ ਦੁਖੀ ਹੋ ਗਿਆ ਬੰਦਾ।
ਹੂੰ।
ਅੱਜ ਬਾਦਸ਼ਾਹ
ਵਕਤ ਹੈ ਨਾ, ਉਹ ਚਾਲ ਬਦਲ ਜਾਂਦੀ ਕਈ ਵਾਰੀ।
ਚੀਫ ਮਿਨਿਸਟਰ ਵੀ ਹੈ, ਪਲੱਸ ਨਰਿੰਦਰ ਮੋਦੀ ਸਰਕਾਰ ਦੀ ਇੱਕ ਫੌੜੀ ਵੀ ਹੈ।
ਹੂੰ।
ਯਾਨੀ ਦੋਵਾਂ ਹੱਥਾਂ 'ਚ ਲੱਡੂ ਆ। ਸੋ ਬੜੀਆਂ ਚੀਜ਼ਾਂ ਹੁੰਦੀਆਂ। ਅਕਾਲੀ ਦਲ ਬਾਦਲ ਨੇ ਅੱਗੇ ਵੀ ਜੇ ਤੁਸੀਂ ਵੇਖੋਗੇ, 80 ਵਾਲਾ ਦੌਰ ਯਾਦ ਕਰ ਲਓ
ਜੀ,
ਗਿਆਨੀ ਜੈਲ ਸਿੰਘ ਬਣ ਗਏ, ਦਰਬਾਰਾ ਸਿੰਘ ਆ ਗਏ, ਇਹਨਾਂ ਨੂੰ ਤੇ ਕਹਿ ਲਓ ਕਿ ਬਿਲਕੁਲ ਰੋਲ ਦਿੱਤਾ ਗਿਆ ਸੀ ਨਾ ਉਸ ਵੇਲੇ। ਕਾਂਗਰਸ ਬਹੁਤ ਪਾਵਰ 'ਚ ਸੀ, ਇੰਦਰਾ ਗਾਂਧੀ ਬਹੁਤ ਇੱਕ ਕਹਿ ਲਓ ਕਿ ਵੱਖਰੀ ਕਿਸਮ ਦੀ ਰਾਜਨੀਤੀ ਕਰਦੀ ਸੀ।
ਹੂੰ
ਸਟੇਟਾਂ 'ਚ ਤੇ ਬਹੁਤ ਕੁਝ ਹੋਇਆ ਤੇ ਤੁਸੀਂ ਵੇਖੋ ਕਿ ਅਕਾਲੀ ਕਿੰਨਾ ਸਮਾਂ ਬਿਲਕੁਲ ਬਰਨਾਲਾ ਸਰਕਾਰ ਬਣੀ ਵਿੱਚ ਦੀ, ਫਿਰ ਇਹ ਲੜ ਪਏ, ਸਰਕਾਰ ਟੁੱਟ ਗਈ, ਡਿੱਗ ਪਈ, ਬੁਰਾ ਹਾਲ ਹੋ ਗਿਆ।
ਜੀ। ਹੂੰ
ਮਤਲਬ ਕਿ ਅਕਾਲੀ ਦਲ ਬਾਦਲ ਦੀ ਜਾਂ ਬਾਦਲ ਪੋਲਿਟਿਕਸ ਦੀ ਗੱਲ ਕਰੋਗੇ ਤਾਂ ਲਗਭਗ ਮੇਰਾ ਅੰਦਾਜ਼ਾ ਹੈ ਕਿ 15-16 ਸਾਲ ਇਹਨਾਂ ਦੀ ਕੋਈ ਵਾਹ ਹੀ ਨਹੀਂ ਚੱਲੀ।
ਹੂੰ ਪਰ ਫਿਰ ਹਾਂ, ਬਿਲਕੁਲ ਦੌਰ ਆ ਗਿਆ ਫਿਰ ਜੀ।
ਅਚਾਨਕ ਅਚਾਨਕ 97 ਚ ਸਰਕਾਰ ਬਣਾ ਜਾਂਦੇ ਬਹੁਤ ਵੱਡਾ ਮੈਂਡੇਟ ਲੈ ਕੇ। ਸੋ ਇਹ ਸਮਾਂ ਆਇਆ ਜੀ, ਬਾਕੀ ਦੇਖੋ ਕੀ ਬਣਦਾ।
ਖੈਰ ਚਲੋ।